ਧਰਮ ਨ ਜਾਣਾ ਲੋਭੀ ਮਾਇਆ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਇਸ ਵਕਤ ਮੈਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਜਿੱਥੇ ਦਸਤਾਰ ਸਿਖਲਾਈ ਕੈਂਪ ਲੱਗਾ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਤਹਿਤ ਇਹ ਕੈਂਪ ਲਗਾਇਆ ਜਾ ਰਿਹਾ ਹੈ ਤੇ ਅੱਜ ਵੀਰਾਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਤੇ ਦੇਖ ਸਕਦੇ ਹੋ ਕਿ ਫ੍ਰੀ ਇੱਕ ਲੰਗਰ ਦੇ ਰੂਪ ਦੇ ਵਿੱਚ ਦਸਤਾਰਾਂ ਜਿਹੜੀਆਂ ਨੇ ਉਹ ਇੱਥੇ ਸਜਾਈਆਂ ਜਾ ਰਹੀਆਂ ਨੇ ਤੇ ਹਰ ਕਿਸੇ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਦੇ, ਜੋ ਕਿ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਹੈ, ਅੱਜ ਉਹਨਾਂ ਦੇ ਗੁਰਪੁਰਬ ਦੇ ਮੌਕੇ ਤੇ ਖਾਸ ਇਹ ਕੈਂਪ ਲਗਾਇਆ ਗਿਆ ਹੈ ਤੇ ਇਸ ਦੇ ਨਾਲ ਨਾਲ ਹੀ ਦਸਤਾਰ ਦੀ ਕੀ ਮਹੱਤਤਾ ਹੈ ਤੇ ਦਸਤਾਰ ਦੇ ਬਾਰੇ ਜੋ ਜਾਣਕਾਰੀ ਹੈ ਉਹ ਦਿੱਤੀ ਜਾ ਰਹੀ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਦੇ ਵਿੱਚ ਹਰ ਕੋਈ ਹਿੱਸਾ ਲੈ ਰਿਹਾ ਹੈ। ਛੋਟੇ ਛੋਟੇ ਬੱਚੇ ਦੇਖ ਸਕਦੇ ਹੋ, ਵੀਰ ਨੌਜਵਾਨ ਵੀਰ ਦੇਖ ਸਕਦੇ ਹੋ, ਬਜ਼ੁਰਗ ਦੇਖ ਸਕਦੇ ਹੋ, ਹਰ ਕੋਈ ਇਹ ਸੋਹਣੀ ਦਸਤਾਰ ਜਿਹੜੀ ਹੈ ਸਜਾ ਰਿਹਾ ਹੈ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਇਹ ਕੈਂਪ ਲੱਗਾ ਹੈ। ਵਿਰਸਾ ਸੰਭਾਲ ਸਰਦਾਰੀ ਲਹਿਰ ਦੇ ਤਹਿਤ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਹੈ। ਦੇਖ ਸਕਦੇ ਹੋ ਕਿ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਸਿੱਖ ਕੌਮ ਦੇ ਬਾਰੇ ਜਾਣਕਾਰੀ ਦੇਣ ਲਈ ਇਹ ਕੈਂਪ ਦੀ ਜੋ ਸ਼ੁਰੂਆਤ ਹੈ ਕਰ ਦਿੱਤੀ ਗਈ ਹੈ ਤੇ ਹਰ ਕੋਈ ਇਸ ਕੈਂਪ ਦੇ ਵਿੱਚ ਹਿੱਸਾ ਲੈ ਰਿਹਾ ਹੈ ਤੇ ਗੱਲਬਾਤ ਇੱਥੇ ਕਰਾਂਗੇ ਜੋ ਜੋ ਵੀ ਕਿਸ ਤਰ੍ਹਾਂ ਇਹ ਕੈਂਪ ਦੀ ਸ਼ੁਰੂਆਤ ਕੀਤੀ ਗਈ। ਤਾਂ ਸਰ, ਅੱਜ ਗੁਰਪੁਰਬ ਦੇ ਮੌਕੇ ਤੇ ਖਾਸ ਕੈਂਪ ਲਗਾਇਆ ਗਿਆ ਹੈ, ਨੌਜਵਾਨ ਵੀਰਾਂ ਨੂੰ ਹਰ ਕੋਈ ਇਸ ਦਾ ਵਧੀਆ ਸੁਨੇਹਾ ਲੈ ਰਿਹਾ ਹੈ।
ਬਿਲਕੁਲ ਜੀ, ਦੇਖੋ, ਆਓ ਦਸਤਾਰਾਂ ਸਜਾਈਏ ਮੁਹਿੰਮ ਤਹਿਤ ਪਿਛਲੇ 18 ਸਾਲਾਂ ਤੋਂ ਲੈ ਕੇ ਦਸਤਾਰ ਸਿਖਲਾਈ ਕੈਂਪ ਤੇ ਲੰਗਰ ਦਸਤਾਰਾਂ ਦੇ ਲਗਾਏ ਜਾਂਦੇ ਨੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਸਹਿਯੋਗ ਦੇ ਨਾਲ। ਤੇ ਅੱਜ ਵੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਤੁਸੀਂ ਜਿਹੜਾ ਨੌਜਵਾਨਾਂ ਅਤੇ ਬੱਚਿਆਂ ਤੋਂ ਉਤਸ਼ਾਹ ਹੈ ਉਹ ਤੁਸੀਂ ਆਪ ਦੇਖ ਸਕਦੇ ਹੋ ਵੀ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਬੱਚੇ ਦਸਤਾਰ ਸਜਾਉਣ ਦੇ ਲਈ ਤਤਪਰ ਨੇ, ਦਸਤਾਰ ਸਜਾਉਣ ਦੇ ਲਈ ਉਤਸ਼ਾਹਿਤ ਨੇ। ਤੇ ਸਾਡਾ ਮੇਨ ਪਰਪਜ਼ ਇਹ ਹੁੰਦਾ ਕਿ ਜਿਨ੍ਹਾਂ ਦੇ ਨਾਂ ਦੇ ਨਾਲ ਸਿੰਘ ਲੱਗਿਆ ਉਹ ਦਸਤਾਰਧਾਰੀ ਹੋਣ, ਕਿਉਂਕਿ ਜਿਹੜੀ ਇਹ ਦਸਤਾਰ ਹੈ ਇਹ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬੜੀਆਂ ਹੀ ਕੁਰਬਾਨੀਆਂ ਦੇ ਨਾਲ ਬਖਸ਼ਿਸ਼ ਕੀਤੀ ਹੈ। ਸਾਡੀ ਪਹਿਚਾਣ ਸਿਰਫ ਤੇ ਸਿਰਫ ਦਸਤਾਰ ਦੇ ਨਾਲ ਹੈ, ਜਿਹਦੇ ਨਾਂ ਦੇ ਨਾਲ ਸਿੰਘ ਲੱਗਿਆ। ਇਸ ਲਈ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੱਡੇ ਸਮਾਗਮਾਂ 'ਚ, ਜਿਵੇਂ ਅੱਜ ਗੁਰੂ ਰਾਮਦਾਸ ਮਹਾਰਾਜ ਦਾ ਗੁਰਪੁਰਬ ਹੈ, ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ, ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ, ਦਮਦਮਾ ਸਾਹਿਬ ਵਿਸਾਖੀ ਤੇ। ਇਹ ਤੋਂ ਇਲਾਵਾ ਜਿੰਨੀਆਂ ਵੀ ਵੱਡੀਆਂ ਸੰਪਰਦਾਵਾਂ ਨੇ ਪੰਜਾਬ ਦੇ ਵਿੱਚ, ਜਿਵੇਂ ਕਿ ਰਾੜਾ ਸਾਹਿਬ, ਨਾਨਕਸਰ ਸੰਪਰਦਾ, ਦਰਬਾਰ ਸੰਪਰਦਾ ਲੋਪੋ ਤੋਂ ਇਲਾਵਾ ਹੋਰ ਵੱਡੀਆਂ ਸੰਸਥਾਵਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਕਿਉਂਕਿ ਜਦੋਂ ਤੁਸੀਂ ਕੋਈ ਵੱਡਾ ਸੁਨੇਹਾ ਦੇਣਾ ਤਾਂ ਤੁਹਾਨੂੰ ਵੱਡੇ ਇਕੱਠ ਦੇ ਵਿੱਚ ਜਾਣਾ ਪਊਗਾ।
ਜੀ।
ਇਸ ਲਈ ਅਸੀਂ ਅੱਜ ਇੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ 'ਤੇ ਪਹਿਲੀ ਵਾਰੀ ਇਹ ਕੋਸ਼ਿਸ਼ ਕੀਤੀ ਹੈ ਤੇ ਗੁਰੂ ਸਾਹਿਬ ਨੇ ਤਰਸ ਕਰਕੇ ਸਾਡੀ ਸੰਸਥਾ ਵਿਰਸਾ ਸੰਭਾਲ ਸਰਦਾਰੀ ਲਹਿਰ ਨੂੰ ਇਹ ਸੇਵਾ ਬਖਸ਼ੀ ਹੈ। ਤੇ ਸਵੇਰ ਤੋਂ ਹੀ ਲੈ ਕੇ ਤਕਰੀਬਨ ਸਾਨੂੰ 2-3 ਘੰਟੇ ਹੋ ਚੁੱਕੇ ਨੇ ਦਸਤਾਰਾਂ ਦੇ ਲੰਗਰ ਲਗਾਏ ਨੂੰ, ਦਸਤਾਰ ਸਿਖਲਾਈ ਕੈਂਪ ਲਗਾਏ ਨੂੰ, ਤੇ ਇੱਥੇ ਸਵੇਰ ਤੋਂ ਹੀ ਲੈ ਕੇ ਦਰਜਨਾਂ ਨੌਜਵਾਨ ਪ੍ਰਣ ਕਰਕੇ ਜਾ ਚੁੱਕੇ ਨੇ। ਤੇ ਅਸੀਂ ਉਹਨਾਂ ਨੂੰ, ਜਿਹੜੇ ਨੌਜਵਾਨਾਂ ਨੇ ਪ੍ਰਣ ਕੀਤਾ, ਉਹਨਾਂ ਨੂੰ ਅਸੀਂ ਇੱਥੇ ਜਿਹੜੀਆਂ ਦਸਤਾਰਾਂ ਨੇ ਉਹ ਸਨਮਾਨ ਦੇ ਤੌਰ 'ਤੇ ਦਿੱਤੀਆਂ ਨੇ ਤੇ ਉਹਨਾਂ ਦੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਵੀ ਨੇ। ਇਹ ਜਿਹੜੀ ਦਸਤਾਰ ਹੈ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਦਿੰਦੇ ਹਾਂ, ਇਹਦਾ ਕੋਈ ਭੇਟਾ ਨਹੀਂ ਲੈਂਦੇ। ਜਿਹੜੇ ਬੱਚੇ ਨੇ, ਜਿਹੜੇ ਚਾਈਂ ਚਾਈਂ ਆਉਂਦੇ ਨੇ ਕਿ ਅਸੀਂ ਦਸਤਾਰ ਸਜਾਉਣੀ ਹੈ, ਉਹਨਾਂ ਲਈ ਇੱਕ ਭੇਟਾ ਹੈ, ਉਹ ਮਾਇਆ ਨਹੀਂ।
ਜੀ।
ਭੇਟਾ ਇਹ ਹੈ ਕਿ ਜਿਹੜਾ ਨਾ ਬੱਚਾ ਸਾਨੂੰ 5 ਪਿਆਰੇ, 4 ਸਾਹਿਬਜ਼ਾਦੇ, 10 ਗੁਰੂ ਸਾਹਿਬਾਨ, ਗੁਰਮੰਤਰ, ਮੂਲ ਮੰਤਰ, ਇਹ ਤੋਂ ਇਲਾਵਾ ਇਤਿਹਾਸ ਦੇ ਵਿੱਚੋਂ ਕੋਈ ਵੀ ਚੀਜ਼ ਸੁਣਾਵੇਗਾ, ਉਸ ਨੂੰ ਅਸੀਂ ਦਸਤਾਰ ਦੇ ਨਾਲ ਸਨਮਾਨਿਤ ਕਰਦੇ ਹਾਂ। ਨਾਲ ਸਾਡੀ ਸੰਸਥਾ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਮੈਡਲਾਂ ਦੇ ਨਾਲ ਸਨਮਾਨਿਤ ਕਰਦੇ ਹਾਂ ਤੇ ਨਾਲ ਪ੍ਰਸ਼ੰਸਾ ਪੱਤਰ ਦਿੰਦੇ ਹਾਂ। ਇਹ ਬੱਚਿਆਂ ਨੂੰ ਵੀ ਅਸੀਂ ਇੱਕ ਪ੍ਰੇਰਨਾ ਦਿੰਦੇ ਹਾਂ, ਇੱਕ ਐਪਰੀਸ਼ੀਏਸ਼ਨ ਦਿੰਦੇ ਹਾਂ ਕਿ ਉਹ ਕਿਤੇ ਨਾ ਕਿਤੇ ਜਿੱਥੇ ਪੱਛਮੀ ਸੱਭਿਆ ਦੇ ਪਿੱਛੇ ਲੱਗ ਕੇ ਕਿਤੇ ਦਸਤਾਰ ਤੋਂ ਦੂਰ ਨਾ ਹੋ ਜਾਣ। ਇਸ ਲਈ ਅਸੀਂ ਉਹਨਾਂ ਨੂੰ ਪਹਿਲਾਂ ਹੀ ਦਸਤਾਰ ਨਾਲ ਜੋੜਨ ਦਾ ਇਹ ਉਪਰਾਲਾ ਕੀਤਾ। ਅਸੀਂ ਪਿੰਡ-ਪਿੰਡ ਜਾ ਕੇ ਪਿੰਡਾਂ ਦੇ ਵਿੱਚ ਹਫ਼ਤਾਵਾਰੀ ਦਸਤਾਰ ਸਿਖਲਾਈ ਕੈਂਪ ਵੀ ਲਗਾਉਂਦੇ ਹਾਂ, ਦਸਤਾਰ ਦੇ ਅਵਾਰਡ ਵੀ ਕਰਾਉਂਦੇ ਹਾਂ, ਦਸਤਾਰ ਦੇ ਮੁਕਾਬਲੇ ਵੀ ਕਰਾਉਂਦੇ ਹਾਂ, ਜਿਹਦੇ ਵਿੱਚ ਲੱਖਾਂ ਰੁਪਈਏ ਦੇ ਇਨਾਮ ਹੁੰਦੇ ਨੇ। ਇਹ ਤੋਂ ਇਲਾਵਾ ਗੁਰਬਾਣੀ ਕੰਠ, ਲੰਮੇ ਕੇਸ, ਕੀਰਤਨ, ਕਵੀਸਰੀ, ਗੱਤਕੇ ਦੇ ਕੱਪ, ਸਾਰੇ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਹੋਈ ਹੈ ਸਾਡੀ ਸੰਸਥਾ ਵਿਰਸਾ ਸੰਭਾਲ ਸਰਦਾਰੀ ਲਹਿਰ ਨੂੰ। ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਸਾਰੀ ਸੇਵਾ ਅਸੀਂ ਮਰਦੇ ਦਮ ਤੱਕ ਨਿਭਾਉਂਦੇ ਰਹੀਏ ਅਤੇ ਗੁਰੂ ਸਾਹਿਬ ਕਿਰਪਾ ਕਰਨ ਸਾਤੋਂ ਇਹ ਸੇਵਾ ਲੈਂਦੇ ਰਹਿਣ।
ਵਿਰਸਾ ਸੰਭਾਲ ਸਰਦਾਰੀ ਲਹਿਰ ਕਿੰਨੀ ਦੇਰ ਤੋਂ ਸੇਵਾ ਕਰ ਰਹੀ ਹੈ?
ਮੈਂ ਆਪ ਜੀ ਨੂੰ ਦੱਸਿਆ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ ਨੂੰ ਸੇਵਾ ਕਰਦੇ 18 ਸਾਲ ਹੋ ਚੱਲੇ ਨੇ।
18 ਸਾਲ ਹੋ ਚੁੱਕੇ।
18 ਸਾਲਾਂ ਦੇ ਵਿੱਚ ਅਸੀਂ ਜਿੰਨੇ ਪੰਜਾਬ ਦੇ ਵੱਡੇ ਮੇਲੇ ਨੇ, ਧਾਰਮਿਕ ਇਤਿਹਾਸਕ ਸਥਾਨ ਨੇ, ਤਕਰੀਬਨ ਕਵਰ ਕਰ ਚੁੱਕੇ ਹਾਂ। ਇਹ ਤੋਂ ਇਲਾਵਾ ਪੰਜੇ ਤਖਤ ਕਵਰ ਕਰ ਚੁੱਕੇ ਹਾਂ, ਕਿਉਂਕਿ ਜਦੋਂ ਇੱਦਾਂ ਦੇ ਕਾਰਜ ਕਰਨੇ ਤਾਂ ਤੁਹਾਨੂੰ ਵੱਡੀਆਂ ਸੰਸਥਾਵਾਂ ਦੇ ਨਾਲ ਟਾਈ ਅਪ ਕਰਨਾ ਪਊ, ਵੱਡੇ ਅਸਥਾਨਾਂ 'ਤੇ ਜਾਣਾ ਪਊ ਅਤੇ ਵੱਡੇ ਇਕੱਠਾਂ ਦੇ ਵਿੱਚ ਜਾ ਕੇ ਇਹ ਸੁਨੇਹਾ ਦੇਣਾ ਪਊਗਾ। ਇਹ ਤੋਂ ਇਲਾਵਾ ਅਸੀਂ ਦੇਸਾਂ ਵਿਦੇਸਾਂ ਦੇ ਵਿੱਚ ਵੀ ਕੈਨੇਡਾ, ਇੰਗਲੈਂਡ, ਦੁਬਈ, ਮਲੇਸ਼ੀਆ, ਇਹ 4-5 ਦੇਸ਼ਾਂ ਦੇ ਵਿੱਚ ਵੀ ਅਸੀਂ ਇਹ ਸੇਵਾ ਨਿਭਾ ਚੁੱਕੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕੈਂਪ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਤੇ ਹਰ ਪਾਸੇ ਚਾਹੇ ਕੋਈ ਬਜ਼ੁਰਗ ਹੈ, ਨੌਜਵਾਨ ਹੈ ਤੇ ਛੋਟੇ ਛੋਟੇ ਬੱਚੇ ਵੀ ਨੇ, ਉਹਨਾਂ ਦੇ ਵੀ ਬਹੁਤ ਸੋਹਣੀ ਪਿਆਰੀ ਪਿਆਰੀ ਦਸਤਾਰ ਜਿਹੜੀ ਹੈ ਸਜਾਈ ਗਈ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਬੱਚੇ ਛੋਟੇ ਜਿਹੇ ਕਿੰਨੇ ਪਿਆਰੇ ਲੱਗ ਰਹੇ ਨੇ। ਤਾਂ ਦਸਤਾਰਾਂ ਜਿਹੜੀਆਂ ਨੇ ਕੈਂਪ ਦੇ ਵਿੱਚ ਸਜਾਈਆਂ ਜਾ ਰਹੀਆਂ ਨੇ, ਖਾਸ ਸਿੱਖ ਕੌਮ ਨੂੰ ਉਤਸ਼ਾਹਿਤ ਕਰਨ ਲਈ, ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਸਿੱਖ ਕੌਮ ਦਾ ਇਤਿਹਾਸ ਜਾਣੂ ਕਰਵਾਉਣ ਦੇ ਲਈ ਤੇ ਇਸ ਦੇ ਨਾਲ ਹੀ ਛੋਟੇ ਛੋਟੇ ਬੱਚਿਆਂ ਕੋਲ, ਜੋ ਬੱਚੇ ਇੱਥੇ ਦਸਤਾਰਾਂ ਬੰਨ੍ਹ ਰਹੇ ਨੇ, ਉਹਨਾਂ ਨੂੰ ਦਸਤਾਰ ਦੀ ਮਹੱਤਤਾ ਦੀ ਜਾਣਕਾਰੀ, ਇਸ ਦੇ ਨਾਲ ਹੀ ਗੁਰਬਾਣੀ ਦੀ ਜੋ ਵੀ ਬੱਚੇ ਇੱਥੇ ਗੁਰਬਾਣੀ ਸੁਣਾ ਰਹੇ ਨੇ, ਜੋ ਵੀ ਬੱਚੇ ਇੱਥੇ 10 ਪਾਤਸ਼ਾਹੀਆਂ ਦੇ ਨਾਮ ਸੁਣਾ ਰਹੇ ਨੇ, ਹੋਰ ਵੀ ਕੋਈ ਗੁਰਬਾਣੀ ਦੇ ਉਹਨੂੰ ਜੋ ਵੀ ਆਂਦਾ ਹੈ ਉਹ ਸੁਣਾ ਰਹੇ ਨੇ, ਉਹਨਾਂ ਨੂੰ ਇਸ ਦੇ ਨਾਲ ਨਾਲ ਇੱਥੇ ਸਰਟੀਫਿਕੇਟ ਵੀ ਦਿੱਤੇ ਜਾ ਰਹੇ ਨੇ ਤੇ ਮੈਡਲਸ ਵੀ ਦਿੱਤੇ ਜਾ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।